ਮਾਂ ਹੋ ਮਾਂ ਮਾਂ
ਕਿਆ ਬਾਤ, ਕਿਆ ਬਾਤ,
ਮੇਰੀ ਮਾਂ ਮਾਂ ਮੇਰੀ ਮਾਂ।
ਵਾਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੌਰਵ ਗੜਦੀਵਾਲ, ਇਹਦੀ ਪਹਿਲੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੱਤਾ ਔਰ ਮੈਂ ਸ਼ੁਕਰ ਗੁਜ਼ਾਰ ਹਾਂ ਤੁਹਾਡਾ ਸਾਰਿਆਂ ਦਾ। ਗੌਰਵ ਨੇ ਇੱਕ ਬਹੁਤ ਹੀ ਜਿਹੜਾ ਹੈਗਾ ਪਿਆਰਾ ਗੀਤ ਉਹ ਤੁਹਾਡੇ ਸਨਮੁਖ ਕਰਨਾ ਹੈ। ਮਾਂ ਦੇ ਉੱਤੇ ਗੀਤ ਹੈ, ਇਹਦੇ ਆਪਣੇ ਇਮੋਸ਼ਨਸ ਨੇ ਗੌਰਵ ਦੇ, ਮਾਂ ਨੂੰ ਯਾਦ ਕਰਦਿਆਂ ਇਹ ਗੀਤ ਗਾਊਗਾ। ਤੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਗੌਰਵ ਦੀ ਇਸ ਜਿਹੜੀ ਪੇਸ਼ਕਸ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਉਹ ਸ਼ਖਸ ਹੈ ਜਿਹੜਾ ਕਿਤੇ ਨਾ ਕਿਤੇ ਸਾਡੇ ਵੱਲੋਂ ਵਿਸਾਰ ਦਿੱਤਾ ਗਿਆ। ਇਹਦਾ ਟੈਲੈਂਟ ਜਿਹੜਾ ਬਹੁਤ ਜ਼ਬਰਦਸਤ ਹੈ ਔਰ ਜੇ ਆਪਾਂ ਇਸ ਨੂੰ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਈਏ ਨਾ, ਮੈਂ ਕਹਿੰਦਾ ਵੀ ਗੌਰਵ ਜਿਹੜਾ ਹੈਗਾ ਨਾ ਬਾ ਕਮਾਲ ਕਰੂਗਾ ਅੱਗੇ। ਸੋ ਮੈਂ ਗੌਰਵ ਨੂੰ ਗੁਜ਼ਾਰਿਸ਼ ਕਰਦਾ ਕਿ ਮਾਂ ਦੇ ਉੱਤੇ ਜਿਹੜਾ ਗੀਤ ਹੈ ਕਮਲ ਖਾਨ ਜੀ ਦਾ, ਉਹ ਸਾਨੂੰ ਜ਼ਰੂਰ ਸੁਣਾਵੇ। So over to Gaurav, thank you.
ਹੋ ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ, ਮਾਵਾਂ ਕਈ ਕਈ ਲਾਡ ਲਡਾਉਂਦੀਆਂ ਨੇ। ਗਿੱਲੀ ਥਾਂ ਤੇ ਪੈਂਦੀਆਂ ਆਪ ਮਾਵਾਂ, ਸੁੱਕੀ ਜਗ੍ਹਾ ਤੇ ਪੁੱਤ ਨੂੰ ਪਾਉਂਦੀਆਂ ਨੇ। ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਤੇਰੀ ਮਮਤਾ ਤੇ ਦੁਲਾਰ ਤੇਰਾ।
ਵਾਹ।
ਖੁਦ ਝੱਲਦੀ ਰਹੀ ਤਤੀਆਂ ਹਵਾਵਾਂ, ਖੁਦ ਝੱਲਦੀ ਰਹੀ ਤਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ।
ਵਾਹ।
ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਣ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ। ਤੂੰ ਪਾਕ ਪਵਿੱਤਰ ਥਾਂ ਵਰਗੀ ਮਾਂ, ਜੇ ਹੋਵਾਂ ਜਾਦੂਗਰ ਅੰਮੀਏ, ਤਾਰਿਆਂ ਦੇ ਹਾਰ ਪਰੋਵਾਂਗਾ। ਸੋਨੇ ਦੀ ਥਾਲੀ ਵਿੱਚ ਰੱਖ ਕੇ ਮਾਂ ਪੈਰ ਤੇਰੇ ਨਿਤ ਧੋਵਾਂਗਾ। ਹੋ ਅੱਜ ਜੋ ਵੀ ਹਾਂ ਮੈਂ ਜੱਗ ਉੱਤੇ, ਹੋ ਅੱਜ ਜੋ ਵੀ ਹਾਂ ਮੈਂ ਜੱਗ ਉੱਤੇ, ਇੱਕ ਤੇਰੇ ਕਰਕੇ ਹਾਂ।
ਵਾਹ,
ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਤੇਰੇ ਅਹਿਸਾਨਾਂ ਦਾ ਮਾਂ। ਤੂੰ ਪਾਕ ਪਵਿੱਤਰ ਥਾਂ ਵਰਗੀ ਮਾਂ, ਹੋ ਮਾਂ, ਮਾਂ
ਝੂਮਦਾ ਨਹੀਂ ਹੈ, ਝੂਮਦਾ। ਕੀ ਬਾਤ, ਕੀ ਬਾਤ,
ਮੇਰੀ ਮਾਂ, ਮਾਂ ਮੇਰੀ ਮਾਂ,
ਵਾਹ,
ਮੇਰੀ ਮਾਂ।
ਲਾਜਵਾਬ ਯਾਰ, ਲਾਜਵਾਬ।
ਵਾਹ ਯਾਰ ਵਾਹ।